ਤੇ ਕਮਰਿਆਂ ਦੇ ਵਿੱਚ ਪਾਣੀ ਵੜ ਗਿਆ ਸੀ, ਕਮਰੇ ਬਿਲਕੁਲ ਖਾਲੀ ਕਰ ਦਿੱਤੇ ਗਏ ਨੇ ਬਾਈ ਉਹਨਾਂ ਦੇ ਵੱਲੋਂ, ਕਿਉਂਕਿ ਇੱਥੇ ਜੋ ਵੀ ਕੁਝ ਹੈਗਾ ਸੀ ਉਹ ਬਰਬਾਦ ਹੋ ਚੁੱਕਿਆ ਹੈ। ਘਰ ਦਾ ਤਕਰੀਬਨ ਸਾਰਾ ਹੀ ਸਮਾਨ ਖਰਾਬ ਹੋ ਗਿਆ।
ਟੋਟਲ ਤਕਰੀਬਨ ਸਾਨੂੰ ਨੁਕਸਾਨ, ਕੋਈ ਕੱਪੜਾ ਨਹੀਂ ਬਚਿਆ ਘਰ ਦਾ ਕੋਈ।
ਸਾਰਾ ਪੈਸਾ ਘਰ ਤੇ ਲਾਇਆ ਸੀ।
ਹਾਂਜੀ, ਸਾਰੇ ਦਾ ਸਾਰਾ ਬਰਬਾਦ।
ਸਾਰਾ ਘਰ ਵੀ ਖਰਾਬ ਹੋ ਗਿਆ ਤੇ ਸਮਾਨ ਵੀ ਖਰਾਬ ਹੋ ਗਿਆ। ਅਲਰਟ ਤੇ ਕੀਤਾ ਗਿਆ ਸੀ ਨਾ ਪਹਿਲਾਂ ਹੀ, ਤੇ ਪਰ ਮਤਲਬ 37 ਸਾਲ ਬਾਅਦ ਇੱਥੇ ਪਾਣੀ ਆਇਆ, ਕੋਈ ਹੈ ਨਹੀਂ ਸਿਚੁਏਸ਼ਨ ਕਿ ਪਾਣੀ ਆਏਗਾ, ਪਰ ਜਦੋਂ ਆਇਆ ਤੇ ਫਿਰ ਸਾਨੂੰ ਪਤਾ ਵੀ ਨਹੀਂ ਚੱਲਿਆ।
ਤੁਸੀਂ
5 ਵਜੇ ਤਕਰੀਬਨ ਪਾਣੀ ਆਇਆ ਤੇ 6 ਵਜੇ ਅਸੀਂ ਘਰੋਂ ਗਏ ਆ।
ਥੋੜ੍ਹਾ 6 ਵਜੇ ਮਤਲਬ ਤੁਸੀਂ ਇੱਥੋਂ
ਹਾਂਜੀ। ਹਾਂਜੀ, ਸਟਾਰਟਿੰਗ ਵਿੱਚ ਮਤਲਬ ਕਿ ਅਸੀਂ ਆਪਣੀ ਜਾਨ ਬਚਾ ਕੇ ਨਿਕਲੇ, ਕੋਈ ਚੀਜ਼ ਨਹੀਂ ਸੰਭਾਲੀ ਗਈ, ਕੋਈ ਕੁਛ ਨਹੀਂ।
ਕਿਸੇ ਸੰਸਥਾ ਵਾਲੇ ਜਾਂ ਹੋਰ ਉਹਨਾਂ ਨੇ ਕਿਸੇ ਨੇ ਦੱਸਿਆ, ਮਤਲਬ ਕਿ ਇਹ ਗੱਲ ਦਾ ਆਸ਼ਵਾਸਨ ਦਿੱਤਾ ਕਿ ਹਾਂ ਤੁਹਾਡੀ ਮਦਦ ਕੀਤੀ ਜਾਊਗੀ?
ਨਾ, ਕੋਈ ਵੀ ਅੰਦਰ।
ਨਹੀਂ ਵੀਰ ਜੀ, ਕੋਈ ਵੀ ਨਹੀਂ, ਬਸ ਆਉਂਦੇ ਆ, ਫੋਟੋਆਂ ਖਿੱਚਦੇ ਆ ਤੇ ਚੱਲ ਜਾਂਦੇ ਆ। ਕੁਛ ਵੀ ਨਹੀਂ ਉਹਨਾਂ ਕੋਲ ਵੀ ਇਹੋ ਜਿਹਾ ਕੁਛ ਵੀ ਨਹੀਂ ਕਿਹਾ।
ਬਾਈ ਹੁਰੀ ਕਹਿੰਦੇ ਵੀ ਸੜਕ ਦੇ ਉੱਤੇ ਕਣਕ ਸੁੱਟਣ ਦਾ ਕਾਰਨ ਇਹ ਹੈ ਕਿ ਸਾਰੀ ਕਣਕ ਬਰਬਾਦ ਹੋ ਚੁੱਕੀ ਹੈ ਇਹ ਘਰ ਵਾਲੇ ਬਾਈਆਂ ਦੀ। ਤੇ ਬਾਈ ਹੁਰਾਂ ਦੇ ਕੋਲੇ ਜਾ ਕੇ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅਸਲ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ, ਕਿਉਂਕਿ ਜਦੋਂ ਹੀ ਪਾਣੀ ਉਤਰਦਾ ਹੈ ਤਾਂ ਉਦੋਂ ਸਾਰੇ ਘਰ ਵਾਲੇ ਜਦੋਂ ਆਪਣੇ ਘਰਾਂ ਦੀਆਂ ਕਹਿ ਲਈਏ ਕਿ ਹਾਲਤਾਂ ਦੇਖਣ ਦੇ ਲਈ ਆਉਂਦੇ ਨੇ ਤਾਂ ਉਦੋਂ ਪਤਾ ਲੱਗਦਾ ਹੈ ਅਸਲ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਹੈ।
ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ ਲੰਗਰ ਲੰਗਰ ਹੈ।
ਸੋ ਸਾਰਾ ਹੀ ਸਮਾਨ ਬਾਹਰ ਕੱਢਿਆ ਹੋਇਆ। ਬਾਈ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਈ ਆਹ ਕਣਕ ਤੁਸੀਂ ਢੋਲਾਂ ਚੋਂ ਕੱਢ ਰਹੇ ਹੋ, ਖਰਾਬ ਹੋ ਚੁੱਕੀ ਹੈ ਇਹ?
ਇਹ ਖਰਾਬ ਹੋ ਗਈ ਜੀ, 8-9 ਕੁਇੰਟਲ ਕਣਕ ਸੀ ਡਰਮ 'ਚ ਤੇ ਪਾਣੀ 10-10 ਫੁੱਟ ਦੀਵਾਰ ਦੇ ਉੱਤੇ, ਤੁਹਾਨੂੰ ਪਤਾ ਹੀ, ਵੇਖੋ ਤੁਹਾਡੇ ਸਾਹਮਣੇ ਚੜਿਆ ਪਿਆ ਹੈ।
ਅੱਛਾ ਅੱਛਾ, 10 ਫੁੱਟ ਪਾਣੀ ਚੜ ਗਿਆ ਸੀ ਇੱਥੇ?
ਹਾਂਜੀ, 10 ਫੁੱਟ, ਹਾਂਜੀ। ਤੇ ਇੱਧਰ ਧੁੱਸੀ ਟੁੱਟਣ ਦੇ ਨਾਲ ਫਿਰ ਪਾਣੀ ਘਟਿਆ, ਨਹੀਂ ਤਾਂ ਪਹਿਲਾਂ ਤਾਂ ਪੂਰਾ ਪਿੰਡ ਦਾ ਹੀ 10-10 ਫੁੱਟ ਸਾਰੇ ਪਾਣੀ ਆ, ਪਰ 10-11 ਫੁੱਟ ਵੀ ਪਾਣੀ, ਬਾਕੀ 10 ਫੁੱਟ ਪਾਣੀ ਇੱਥੇ ਪੂਰਾ ਪੂਰਾ।
ਤੇ ਹੂੰ ਹੂੰ
ਇੱਥੇ ਕਿਸ਼ਤੀ ਨਹੀਂ ਰੁਕਣ ਕੋਈ ਵੀ, ਜਦੋਂ ਕਿ ਕਿਸ਼ਤੀ ਆਉਂਦੀ, ਕਿਸ਼ਤੀ ਰੁੜ ਜਾਂਦੀ, ਬਹੁਤ ਤੇਜ਼ ਪਾਣੀ ਸੀ ਇੱਧਰ।
ਅੱਛਾ, ਇੰਨਾ ਵਹਾਅ ਸੀ ਪਾਣੀ ਦਾ।
ਹਾਂਜੀ, ਇਹਨਾਂ ਬਾਹਰ 'ਚ।
ਤੁਸੀਂ ਮਤਲਬ ਕਿ ਬਿਲਕੁਲ ਕਹਿ ਲਈਏ ਕਿ ਦਰਿਆ ਪਰਲੀ ਸਾਈਡ ਦਰਿਆ ਪੈਂਦਾ ਤੁਹਾਡੇ?
ਨਹੀਂ, ਦਰਿਆ ਸਾਡਾ ਇੱਥੋਂ ਹੈਗਾ 6 3 ਕਿਲੋਮੀਟਰ, 4 ਕਿਲੋਮੀਟਰ ਪੈਂਦਾ ਸਾਰੇ।
3 ਕਿਲੋਮੀਟਰ
ਅੱਛਾ, ਇੱਥੇ ਤੁਹਾਡੇ ਇਹ ਬੰਨ ਲੱਗਾ ਹੋਇਆ ਸੀ।
ਇਹ ਬੰਨ ਲੱਗਿਆ ਪਿੰਡ ਦਾ, ਚਾਰੋਂ ਤਰਫ ਬੰਨ ਆ, ਤੇ ਉਹ ਕਰਕੇ ਪਿੰਡ ਦਾ ਜ਼ਿਆਦਾ ਨੁਕਸਾਨ ਤਾਂ ਆਇਆ ਕਿ ਬੰਨ ਚਾਰੋਂ ਤਰਫ ਬੰਨਿਆ ਹੋਇਆ।
ਹੂੰ
ਜਦੋਂ ਇੱਕਦਮ ਬੰਨ ਟੁੱਟਿਆ ਨਾ, ਤੇ ਉਹਦੇ ਨਾਲ ਟੋਟਲ ਪਾਣੀ ਭੱਜ ਗਿਆ, ਫਿਰ ਪੂਰਾ ਪਾਣੀ ਜਿਹੜਾ ਬਾਹਰ ਅੰਦਰ ਆ ਗਿਆ, ਪੂਰਾ ਪਾਣੀ ਦਰਿਆ ਦੇ ਨਾਲ।
ਹੂੰ ਪੂਰਾ ਪਾਣੀ ਤੁਹਾਡੇ ਘਰ ਦੇ ਵਿੱਚ ਇੱਥੇ ਵੜ ਗਿਆ, ਮਤਲਬ ਤੁਸੀਂ ਬੰਨ ਦੇ ਬਿਲਕੁਲ ਨਾਲ ਹੀ ਬੈਠੇ ਹੋ ਹਿਸਾਬ ਨਾਲ।
ਹਾਂਜੀ, ਪੂਰਾ ਪਾਣੀ ਜੀ। ਹਾਂਜੀ ਹਾਂਜੀ, ਇਹ ਬਿਲਕੁਲ ਬੰਨ ਦੇ ਨਾਲ। ਇੱਥੋਂ ਪਾਕਿਸਤਾਨ ਦਾ ਇੱਥੋਂ 15 ਕਿਲੋਮੀਟਰ ਹੈ।
ਹੂੰ ਅੱਛਾ, ਪਾਕਿਸਤਾਨ ਦਾ ਬਾਰਡਰ ਹੈ।
ਪਾਕਿਸਤਾਨ ਦਾ ਇੱਥੋਂ 15 ਕਿਲੋਮੀਟਰ ਪੈਂਦਾ। ਹਾਂਜੀ, ਇਹ ਪਿੰਡ ਘੋਨੇਵਾਲ ਹੈ, ਲਾਗੇ ਬਾਰਡਰ ਪੈਂਦਾ, ਕਸਵਾਲ ਬਾਰਡਰ ਹੈ।
ਕਿਹੜੇ ਏਰੀਆ ਕਿਹੜਾ ਪੈਂਦਾ ਬਾਈ ਜੀ ਇਹ?
ਅੰਮ੍ਰਿਤਸਰ
ਅੱਛਾ।
ਹਾਂਜੀ, ਅੰਮ੍ਰਿਤਸਰ ਜ਼ਿਲ੍ਹਾ ਹੈ, ਕਸਵਾਲ ਬਾਰਡਰ ਹੈ।
ਹੂੰ ਹੂੰ ਤੇ ਬਾਈ ਜੀ ਅੰਦਰ ਜਿਹੜੀ ਸਥਿਤੀ ਘਰ ਦੀ ਅਸੀਂ ਦੇਖ ਰਹੇ ਹਾਂ, ਤਕਰੀਬਨ ਹੁਣ ਵੀ ਪਾਣੀ ਹੈਗਾ ਘਰ ਦੇ ਅੰਦਰ ਵੜਿਆ, ਇਹ ਪਾਣੀ ਸੁੱਕ ਨਹੀਂ ਰਿਹਾ ਤੇ
ਹਾਂਜੀ, ਹੈਗਾ ਪਰ ਹਾਂਜੀ, ਇਹ ਬਾਕੀ ਇਹ ਮੀਂਹਾਂ ਦਾ, ਬਾਕੀ ਫਰਸ਼ ਜਿਹੜੇ ਆ ਸਾਰੇ ਘਰ ਦੇ ਬਹਿ ਗਏ ਆ। ਬਾਕੀ ਜੋ ਤੁਹਾਡੇ ਸਾਹਮਣੇ ਹੀ ਹੈ, ਜੋ ਕੱਪੜਾ ਵਗੈਰਾ, ਜੋ ਜਿੰਨਾ ਵੀ ਬੈੱਡ ਬੁੱਡ, ਸਾਰਾ ਨੁਕਸਾਨ ਹੋ ਗਿਆ।
ਹੂੰ ਸਾਰਾ ਨੁਕਸਾਨ ਹੋ ਗਿਆ।
ਹਾਂਜੀ,
ਤੇ ਅੰਦਰ ਵੀ ਪਾਣੀ ਵੜ ਗਿਆ ਸੀ ਕਮਰੇ 'ਚ?
ਅੰਦਰ ਪਾਣੀ ਵੇਖੋ ਜੀ, ਅੰਦਰ ਵੀ ਤੁਹਾਡੇ ਸਾਹਮਣੇ ਤੁਹਾਡੇ ਅੰਦਰ।
ਦੇਖ ਸਕਦੇ ਹੋ।
ਪਾਣੀ ਕਿੰਨਾ।
ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿ ਬਾਈ ਉਹਨਾਂ ਦੇ ਘਰ ਦੇ ਵਿੱਚ ਤਕਰੀਬਨ ਤਕਰੀਬਨ ਪਾਣੀ ਹੈ ਜਿਹੜਾ ਤੇ ਕਮਰਿਆਂ ਦੇ ਵਿੱਚ ਪਾਣੀ ਵੜ ਗਿਆ ਸੀ। ਕਮਰੇ ਬਿਲਕੁਲ ਖਾਲੀ ਕਰ ਦਿੱਤੇ ਗਏ ਨੇ ਬਾਈ ਉਹਨਾਂ ਦੇ ਵੱਲੋਂ, ਕਿਉਂਕਿ ਇੱਥੇ ਜੋ ਵੀ ਕੁਝ ਹੈਗਾ ਸੀ ਉਹ ਬਰਬਾਦ ਹੋ ਚੁੱਕਿਆ ਹੈ। ਬਾਈ, ਅਸੀਂ ਦੇਖ ਰਹੇ ਹਾਂ ਅੰਦਰ ਜਿਵੇਂ ਬੈੱਡ ਪਏ ਨੇ, ਬੈੱਡਾਂ ਦੇ ਉੱਤੇ ਇਹ ਕੱਪੜੇ ਵਗੈਰਾ ਪਏ ਨੇ, ਇਹ ਸਾਰੇ ਜਿਹੜੇ
ਇਹ ਸਾਰੇ ਖਰਾਬ, ਕੱਪੜੇ ਖਰਾਬ ਹੋ ਚੁੱਕੇ ਸਾਰੇ ਜਿੰਨੇ ਵੀ ਹਨ।
ਘਰ ਦਾ ਤਕਰੀਬਨ ਸਾਰਾ ਹੀ ਸਮਾਨ ਖਰਾਬ ਹੋ ਗਿਆ।
ਟੋਟਲ ਤਕਰੀਬਨ ਸਾਨੂੰ ਨੁਕਸਾਨ, ਕੋਈ ਕੱਪੜਾ ਨਹੀਂ ਬਚਿਆ ਘਰ ਦਾ ਕੋਈ।
ਤੇ ਬੱਚਿਆਂ ਦੇ ਪਾਉਣ ਵਾਲੇ ਕੱਪੜੇ ਜਾਂ ਕੁਛ ਵੀ?
ਕੋਈ ਪਾਉਣ ਵਾਲੇ, ਕੋਈ ਦੂਜੇ ਨੇ, ਕੋਈ ਨਹੀਂ ਬਚਿਆ। ਬੱਚਿਆਂ ਦੇ ਕਿਤਾਬਾਂ ਵਗੈਰਾ ਸਭ ਜਿੰਨਾ ਵੀ ਹੈਗਾ ਸਮਾਨ ਤੁਹਾਡੇ ਸਾਹਮਣੇ ਹੀ ਆ, ਦਾਲਾਂ ਦੂਲਾਂ ਜੋ ਵੀ ਖਾਣ ਪੀਣ ਦਾ ਵੀ ਸਮਾਨ, ਕੱਪੜੇ ਵਗੈਰਾ, ਸਾਰਾ ਨੁਕਸਾਨ ਹੋ ਗਿਆ। ਫਰਸ਼ ਸਾਰਾ ਬਹਿ ਗਿਆ।
ਫਰਸ਼ ਬਹਿ ਗਿਆ। ਪੇਟੀ ਵੀ ਆਹ ਦੇਖ ਰਹੇ ਹਾਂ ਅਸੀਂ ਬਾਈ, ਇਹ ਪੇਟੀ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ ਹਾਲਤ ਕਿ ਪੇਟੀ ਦੇ ਵਿੱਚ ਆਪਾਂ ਉਹ ਚੀਜ਼ਾਂ ਰੱਖਦੇ ਹੁੰਦੇ ਹਾਂ ਜ਼ਰੂਰੀ, ਜਿਨ੍ਹਾਂ ਦੀ ਕਹਿ ਲਈਏ ਕਿ ਬਹੁਤ ਸਮੇਂ ਬਾਅਦ ਲੋੜ ਪੈਂਦੀ ਹੈ, ਤੇ ਆਪਾਂ ਸਟੋਰ ਕਹਿ ਲਈਏ ਕਿ ਉਹਨੂੰ ਸਟੋਰ ਕਰਕੇ ਰੱਖਦੇ ਹੁੰਦੇ ਹਾਂ ਉਹ ਚੀਜ਼ਾਂ ਕਿ ਜਿਨ੍ਹਾਂ ਦੀ ਲੋੜ, ਸਖਤ ਲੋੜ ਹੁੰਦੀ ਹੈ ਜਦੋਂ ਸਾਨੂੰ ਕਿਤੇ, ਉਦੋਂ ਕੱਢਦੇ ਹੁੰਦੇ ਹਾਂ।
ਹਾਂਜੀ ਹਾਂਜੀ, ਪੇਟੀ।
ਪੇਟੀ ਦੇ ਨਾਲ ਨਾਲ ਆਹ ਬਾਈ ਹੁਣਾਂ ਨੇ ਮੈਨੂੰ ਲੱਗਦਾ ਕੰਬਲ ਵਗੈਰਾ ਰੱਖੇ ਹੋਏ ਨੇ। ਤੁਸੀਂ ਆਹ ਵੀ ਦੇਖ ਸਕਦੇ ਹੋ, ਸਾਰੇ ਗਾਰਾ ਲੱਗਿਆ ਹੋਇਆ ਇਹਨਾਂ ਦੇ, ਖਰਾਬ ਹੋ ਚੁੱਕੇ ਨੇ। ਤੇ ਬਾਕੀ ਕਿਤਾਬਾਂ ਬਾਈ ਹੋਰੀ ਦੱਸ ਰਹੇ ਨੇ ਜਿਵੇਂ ਉਹ ਭਿੱਜ ਚੁੱਕੀਆਂ ਨੇ, ਬੱਚਿਆਂ ਦੀਆਂ ਕਿਤਾਬਾਂ ਵਗੈਰਾ ਆ ਤੁਸੀਂ ਦੇਖ ਰਹੇ ਹੋ, ਇਹ ਸਭ ਕੁਝ ਭਿੱਜ ਚੁੱਕਿਆ ਹੈ, ਕਿਉਂਕਿ ਇਸ ਤਰ੍ਹਾਂ ਦੇ ਹਾਲਾਤ ਇੱਥੇ ਬਣੇ ਕਿ ਬਾਈ ਹੋਰੀ ਕਹਿੰਦੇ ਕਿ ਪਾਣੀ ਕਦੋਂ ਘਰ ਦੇ ਵਿੱਚ ਵੜ ਗਿਆ ਸਾਨੂੰ ਪਤਾ ਨਹੀਂ ਲੱਗਿਆ। ਭੈਣ ਜੀ, ਜਦੋਂ ਪਾਣੀ ਆਉਂਦਾ ਘਰ ਦੇ ਵਿੱਚ ਤੇ ਤੁਸੀਂ ਇੱਥੇ ਘਰ ਦੇ ਵਿੱਚ ਮੌਜੂਦ ਹੁੰਦੇ ਹੋ ਜਾਂ ਬਾਹਰ?
ਹਾਂਜੀ ਵੀਰ ਜੀ, ਮੈਂ ਘਰੇ ਹੀ। 5 ਵਜੇ ਤਕਰੀਬਨ ਪਾਣੀ ਆਇਆ ਤੇ 6 ਵਜੇ ਅਸੀਂ ਘਰੋਂ ਗਏ ਆ। ਹਾਂਜੀ।
6 ਵਜੇ ਮਤਲਬ ਤੁਸੀਂ ਇੱਥੋਂ
ਹਾਂਜੀ, ਸਟਾਰਟਿੰਗ ਵਿੱਚ, ਮਤਲਬ ਕਿ ਅਸੀਂ ਆਪਣੀ ਜਾਨ ਬਚਾ ਕੇ ਨਿਕਲੇ, ਕੋਈ ਚੀਜ਼ ਨਹੀਂ ਸੰਭਾਲੀ ਗਈ, ਕੋਈ ਕੁਛ ਨਹੀਂ।
ਸ਼ਾਮ ਦੇ 5 ਵਜੇ ਦਾ ਸਮਾਂ ਸੀ, ਸਵੇਰੇ ਦੇ?
ਨਹੀਂ ਨਹੀਂ, ਮਾਰਨਿੰਗ ਟਾਈਮ। ਹਾਂਜੀ, ਮਾਰਨਿੰਗ ਟਾਈਮ।
ਅੱਛਾ, ਸੋ ਤੁਸੀਂ ਸੁੱਤੇ ਪਏ ਸੀ ਉਦੋਂ ਤੁਹਾਨੂੰ ਪਤਾ ਲੱਗਿਆ ਵੀ ਪਾਣੀ ਆ ਗਿਆ?
ਹਾਂਜੀ, ਜੇ ਮਤਲਬ ਅਲਰਟ ਤੇ ਕੀਤਾ ਗਿਆ ਸੀ ਨਾ ਪਹਿਲਾਂ ਹੀ, ਤੇ ਪਰ ਮਤਲਬ 37 ਸਾਲ ਬਾਅਦ ਇੱਥੇ ਪਾਣੀ ਆਇਆ, ਕੋਈ ਹੈ ਨਹੀਂ ਸਿਚੁਏਸ਼ਨ ਕਿ ਪਾਣੀ ਆਏਗਾ, ਪਰ ਜਦੋਂ ਆਇਆ ਤੇ ਫਿਰ ਸਾਨੂੰ ਪਤਾ ਵੀ ਨਹੀਂ ਚੱਲਿਆ।
ਤੁਸੀਂ ਸੋਚਿਆ ਹੀ ਨਹੀਂ ਸੀ ਵੀ ਇੱਥੇ ਪਾਣੀ ਆ ਜਾਊ।
ਨਾ ਹੀ ਸੋਚੇ, ਜੇ ਸੋਚਦੇ ਤੇ ਫਿਰ ਆਪਣਾ ਕਿਤੇ ਵੀ ਅਰੇਂਜ ਕਰ ਸਕਦੇ ਹਾਂ।
ਤੇ ਜਦੋਂ ਪਾਣੀ ਆ ਗਿਆ, ਇੱਕਦਮ ਪਾਣੀ ਆ ਗਿਆ, ਉਸ ਤੋਂ ਬਾਅਦ ਤੁਸੀਂ ਫਿਰ?
ਫੇਰ ਤੇ ਮੰਨ ਲਓ ਕਿ ਘਰ ਨੂੰ ਦਰਵਾਜ਼ਾ ਵਗੈਰਾ ਕੁਛ ਨਹੀਂ ਅਸੀਂ ਬੰਦ ਕਰਕੇ ਗਏ, ਅਸੀਂ ਆਪਣੀ ਜਾਨ ਬਚਾ ਕੇ, ਮੈਂ ਬੱਚੇ ਲੈ ਕੇ ਨਿਕਲੀ। ਇਹ ਸਰਵਿਸ ਕਰਦੇ CRPF 'ਚ, ਇਹ ਡਿਊਟੀ ਤੇ ਸੀ।
ਅੱਛਾ।
ਮੈਂ ਹਾਂ, ਬੱਚੇ ਮੇਰੇ ਦੋ ਬੱਚੇ ਸੀ ਨਾਲ, ਕੁਛ ਵੀ ਨਹੀਂ ਸੰਭਾਲਿਆ।
ਤੇ ਤੁਸੀਂ ਐਵੇਂ ਬੱਚਿਆਂ ਨੂੰ ਲੈ ਕੇ ਇੱਥੋਂ?
ਹਾਂ, ਮੈਂ ਤੇ ਬੱਚੇ, ਕਿਉਂਕਿ ਮੈਂ ਕੁਛ ਕਰ ਵੀ ਨਹੀਂ ਸੀ ਸਕਦੀ, ਬੱਚਿਆਂ ਨੇ ਕੀ ਕਰ ਲੈਣਾ ਤੇ ਮੈਂ ਖੁਦ ਵੀ ਕੀ ਕਰ ਲੈਣਾ ਸੀ। ਫਿਰ ਮੈਂ ਨਿਕਲ ਗਈ ਇੱਥੋਂ ਬੱਚੇ ਲੈ ਕੇ।
ਤੁਸੀਂ ਇੱਥੇ ਬੱਚੇ ਲੈ ਕੇ ਫਿਰ ਸੁਰੱਖਿਅਤ ਥਾਂ ਤੇ ਚਲੇ ਗਏ?
ਹਾਂਜੀ, ਸੁਰੱਖਿਆ ਤੱਕ ਫਿਰ ਜਿਸ ਤਰ੍ਹਾਂ ਸਾਡੇ ਰਿਲੇਟਿਵ ਸੀ, ਉਹ ਲੈ ਗਏ ਸਾਨੂੰ ਤੇ ਅਸੀਂ ਕੱਲ੍ਹ ਦੇ ਆਏ ਹਾਂ ਆਪਣੇ ਘਰੇ।
ਅੱਛਾ। ਤੇ ਕਿੰਨੇ ਟਾਈਮ ਪਹਿਲਾਂ ਪਾਣੀ ਆਇਆ ਸੀ ਇੱਥੇ ਇਹ?
ਇੱਥੇ ਤਕਰੀਬਨ 88 ਦਾ ਆਇਆ ਸੀ, ਉਹ ਤੇ ਸ਼ਾਇਦ ਆਪਾਂ ਦੇਖਿਆ ਨਹੀਂ, ਮੈਂ ਹੈਗੀ ਨਹੀਂ।
ਨਹੀਂ, ਜਿਹੜਾ ਇਹ ਤੁਹਾਡੇ ਘਰ 'ਚ ਹੁਣ ਪਾਣੀ ਆਇਆ, ਇਹ ਹੁਣ ਕਿੰਨੇ ਦਿਨ ਹੋ ਗਏ ਇਹਨਾਂ ਨੂੰ?
ਮਤਲਬ 7 ਡੇਜ਼ ਹੋ ਗਏ ਆ।
7 ਦਿਨ।
7 ਦਿਨ।
ਤੇ 7 ਦਿਨਾਂ ਤੋਂ ਮਤਲਬ ਤੁਸੀਂ ਹੋਰ ਥਾਂ ਤੇ ਰਹਿ ਰਹੇ ਸੀ ਤੇ ਘਰ ਦੇ ਵਿੱਚ ਤੁਹਾਨੂੰ ਪਤਾ ਹੀ ਨਹੀਂ ਸੀ ਵੀ ਕੀ ਹੋ ਰਿਹਾ, ਕੀ ਖਰਾਬ ਹੋ ਰਿਹਾ, ਕੀ ਬਚਿਆ।
ਕਿਉਂਕਿ ਵਿੱਚ ਇੱਕ ਵਾਰ ਮੈਂ ਆਈ ਸੀ ਬਹੁਤ ਮੁਸ਼ਕਲ ਨਾਲ, ਉਹ ਵੀ ਇਦਾਂ ਹੀ, ਮਤਲਬ ਕਿਸੇ ਦੇ ਨਾਲ, ਜਿਸ ਤਰ੍ਹਾਂ ਟਰੈਕਟਰ ਵਗੈਰਾ ਤੇ ਆਈ, ਫਿਰ ਮੈਂ ਵੇਖ ਕੇ ਗਈ ਹਾਂ, ਬੜੀ ਕੰਡੀਸ਼ਨ ਖਰਾਬ ਸੀ, ਕੁਛ ਵੀ ਨਹੀਂ ਬਚਿਆ।
ਕੁਛ ਵੀ ਨਹੀਂ ਬਚਿਆ।
ਕੁਛ ਵੀ ਨਹੀਂ।
ਘਰ ਦੇ ਸਾਰੇ ਸਮਾਨ ਖਰਾਬ ਹੋ ਗਿਆ। ਤੇ ਬੱਚਿਆਂ ਦੇ ਜਿਹੜੇ ਬੱਚਿਆਂ ਦਾ ਸਮਾਨ ਸੀ, ਹੋਰ ਸਾਰਾ ਕੁਝ, ਕੁਝ ਵੀ ਇੱਥੋਂ ਚੱਕਣ ਦਾ ਟਾਈਮ ਨਹੀਂ ਤੁਹਾਨੂੰ
ਹਾਂਜੀ, ਕੁਛ ਨਹੀਂ, ਮਤਲਬ ਜਿਹੜੇ ਅਸੀਂ ਕੱਲ ਕੱਪੜੇ ਪਾਏ ਸੀ ਲੈ ਗਏ ਸਾਡੇ।
ਇਹੀ ਰਹਿ ਗਈ ਇਕੱਲੇ। ਤੇ ਕੁਝ ਵੀ ਜਿਹੜੇ ਕਣਕ ਦੇ ਢੋਲ ਸੀ, ਇਹ ਖਰਾਬ ਹੋ ਚੁੱਕੇ ਨੇ।
ਵੀਰ ਜੀ, ਇੱਥੇ ਸਾਰਾ ਸਮਾਨ ਲੱਗਾ ਸੀ, ਸਾਰਾ ਕੁਝ ਖਤਮ ਹੋ ਗਿਆ।
ਜਿਸ ਤਰ੍ਹਾਂ ਘਰ ਦਾ ਸਾਰਾ ਸਮਾਨ ਬਾਕੀ ਚਲੋ ਘਰ ਦੇ ਵਿੱਚ ਹੁੰਦਾ, ਤੁਹਾਨੂੰ ਕੁਝ ਵੀ ਚੱਕਣ ਦਾ ਮੌਕਾ ਨਹੀਂ ਮਿਲਿਆ ਇੱਥੋਂ ਵੀ ਕੁਝ ਆਪਾਂ
ਨਾ ਮੰਨ ਲਓ ਕਿ ਪੈਸੇ ਕਢਵਾ ਕੇ ਰੱਖੇ ਮੇਰੇ ਤੋਂ, ਉਹ ਵੀ ਘਰੇ ਹੀ ਰਹਿ ਗਏ। ਮਤਲਬ ਸੁੱਝਿਆ ਹੀ ਨਹੀਂ ਮੈਨੂੰ ਕੁਛ ਵੀ ਕੀ ਲੈ ਕੇ ਜਾਈਏ, ਇੱਦਾਂ ਹੀ ਜਿਹੜੀ ਸਿਚੁਏਸ਼ਨ 'ਤੇ ਅਸੀਂ ਘਰ ਬੈਠੇ ਹਾਂ, ਉਹ ਇੱਦਾਂ ਹੀ ਭੱਜ ਗਏ।
ਪਤਾ ਹੀ ਨਹੀਂ ਲੱਗਿਆ ਵੀ ਕਦੋਂ ਪਾਣੀ ਆ ਗਿਆ।
ਜਿਹੜਾ ਉੱਪਰ ਰਹਿ ਗਿਆ ਬਸ ਉਹ ਉੱਪਰ ਰਹਿ ਗਿਆ, ਨੀਚੇ ਦਾ ਤਾਂ ਸਾਰਾ ਖਤਮ ਹੈ, ਕਿਉਂਕਿ ਮੈਂ ਜ਼ਿਆਦਾ ਰਹਿੰਦੀ ਵੀ ਨੀਚੇ ਹਾਂ।
ਬਾਈ ਹੋਰਾਂ ਨੂੰ ਤੁਸੀਂ ਕਿਵੇਂ ਸੰਪਰਕ ਕਰਦੇ ਹੋ ਫਿਰ?
ਇਹਨਾਂ ਨੂੰ ਪਤਾ ਹੀ ਵੈਸੇ, ਮਤਲਬ ਕਿ ਫੋਨ ਜਦੋਂ ਪਾਣੀ ਆਇਆ ਨਾ, ਉਸ ਦਿਨ ਹੀ ਫੋਨ ਬੰਦ ਹੋਏ ਆ। ਇਹਨਾਂ ਨੂੰ ਮੈਂ ਦੱਸਦੀ ਹਾਂ ਨਾਲ ਦੇ ਨਾਲ ਵੀ ਇੱਦਾਂ ਦਾ।
ਬਾਈ ਫਿਰ ਤੁਸੀਂ ਇੱਥੇ ਬਾਈ ਜੀ ਟਾਈਮ ਤੇ ਹੀ ਪਹੁੰਚ ਗਏ ਸੀ ਜਦੋਂ ਇੱਥੇ?
2 ਦਿਨ ਬਾਅਦ ਆਇਆ।
ਕੱਲ੍ਹ ਆਏ।
ਅੱਛਾ, ਬਾਈ ਹੋਰੀ ਡਿਊਟੀ
ਹਾਂਜੀ, ਕੱਲ੍ਹ ਆਏ ਡਿਊਟੀ ਤੇ।
ਮਤਲਬ ਮੌਕੇ ਦੇ ਉੱਤੇ ਬਾਈ ਹੋਰੀ ਕਹਿੰਦੇ ਨੇ ਵੀ ਡਿਊਟੀ ਤੇ ਸੀ, ਭੈਣ ਜੀ ਨੇ ਦੱਸਿਆ। ਤੇ ਬੜਾ ਔਖਾ ਹੋ ਜਾਂਦਾ ਕਿ ਇਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਆਪਣੇ ਸਿਰਫ ਬੱਚਿਆਂ ਨੂੰ ਲੈ ਕੇ ਆਪਣੀ ਜਾਨ ਬਚਾ ਕੇ ਭੱਜਣ ਦੀ ਇਹਨਾਂ ਨੇ ਸੋਚੀ, ਕਿਉਂਕਿ ਇੱਕਦਮ ਕਹਿੰਦੇ ਪਾਣੀ ਆ ਗਿਆ। ਤੇ ਭੈਣ ਜੀ, ਜਦੋਂ ਅਲਰਟ ਕੀਤਾ ਗਿਆ ਸੀ, ਉਸ ਤੋਂ ਬਾਅਦ ਵੀ ਤੁਸੀਂ ਸੋਚਿਆ ਨਹੀਂ ਕਿ
ਹਾਂਜੀ, ਮਤਲਬ ਸੀਰੀਅਸ ਨਹੀਂ ਨਾ ਲਿਆ, ਕਿਉਂਕਿ ਇਹ ਸਿਚੁਏਸ਼ਨ ਕਦੀ ਬਣੀ ਨਹੀਂ ਹੈ ਸਾਡੇ ਪਿੰਡ ਦੀ। ਇਹ ਇੱਕਦਮ ਜਿਸ ਤਰ੍ਹਾਂ ਬੱਧਾ ਹੈ, ਸਾਡੇ ਕੁਰਸੀਆਂ ਦਸੀਆਂ ਬੱਧੀਆਂ ਚਾਰੋਂ ਸਾਈਡ, ਉਹ ਟੁੱਟ ਗਈਆਂ ਤੇ ਫਿਰ ਪਾਣੀ ਆ ਗਿਆ।
ਤੇ ਬੰਨ ਲੱਗਾ ਹੋਇਆ ਸੀ ਤਾਂ
ਹਾਂਜੀ, ਬੰਨ ਲੱਗਾ ਸੀ ਚਾਰੋਂ ਸਾਈਡ।
ਤਾਂ ਕਰਕੇ ਤੁਸੀਂ
ਹਾਂਜੀ, ਅਲਰਟ ਤੇ ਕੀਤਾ ਗਿਆ ਸੀ, ਪਰ ਸੋਚਿਆ ਨਹੀਂ ਕਿ ਆਹ ਜਿਹੀ ਸਿਚੁਏਸ਼ਨ ਬਣ ਜਾਏਗੀ।
ਕਿੰਨਾ ਕੁ ਨੁਕਸਾਨ, ਜੇਕਰ ਆਪਾਂ ਕਹੀਏ ਵੀ ਕਿੰਨਾ ਕੁ ਨੁਕਸਾਨ ਹੋ ਗਿਆ ਹੁਣ ਘਰ ਦੇ ਸਮਾਨ ਦਾ?
ਮੰਨ ਲਓ ਕਿ ਉਹ 30,000 ਦਾ ਬੈੱਡ ਸੀ ਮੇਰਾ, ਉਹਦੇ ਵਿੱਚ ਵੀ ਲੱਗਾ, ਇੱਧਰ ਹੀ ਪੇਟੀ, ਅਲਮਾਰੀ ਤੋੜ ਕੇ ਬਾਹਰ ਕੱਢ ਦਿੱਤੀ ਸੀ ਅੱਜ। ਬਾਕੀ ਦੋ ਬੈੱਡ ਸੀ, ਇਨਵਰਟਰ ਸੀ, ਵਾਸ਼ਿੰਗ ਮਸ਼ੀਨ ਸੀ, ਮਤਲਬ ਕੁਛ ਨਹੀਂ ਬਚਿਆ। ਬਾਕੀ ਰੁੜ ਗਿਆ ਕੁਛ ਸਮਾਨ ਮੇਰਾ ਰੁੜ ਗਿਆ।
ਅੱਛਾ, ਪਾਣੀ ਚ ਰੁੜ ਵੀ ਗਿਆ?
ਹਾਂ, ਸਿਲੰਡਰ ਵਗੈਰਾ, ਭਾਂਡੇ, ਜਿਸ ਤਰ੍ਹਾਂ ਹੋਰ ਮੋਟਰਾਂ ਦੇ ਸਮਾਨ ਸੀ, ਜਿਸ ਤਰ੍ਹਾਂ ਬੰਬੀਆਂ ਦੇ ਪਾਈਪ ਵਗੈਰਾ ਰੱਖੇ ਸੀ ਬਾਹਰ, ਸਭ ਕੁਛ ਰੁੜ ਗਿਆ।
ਸਭ ਕੁਛ।
ਮੰਜੇ ਵੀ ਰੁੜ ਗਏ।
ਮੰਜੇ ਰੁੜ
ਜਿਹੜੇ ਰੂਟੀਨ 'ਚ ਆਪਾਂ ਡੇਲੀ ਡਾਹੁੰਦੇ ਹਾਂ ਘਰ ਬੁਣੇ ਹੱਥਾਂ ਨਾਲ, ਉਹ ਸਾਰੇ।
ਸਾਰਾ ਕੁਝ ਰੁੜ ਗਿਆ।
ਹਾਂਜੀ।
ਤੇ ਇੱਥੇ ਫਿਰ ਤੁਹਾਡੇ ਕੋਲ ਕੋਈ ਪ੍ਰਸ਼ਾਸਨ ਵਗੈਰਾ ਤੁਹਾਡੀ ਸਾਰ ਲੈਣ ਆਇਆ?
ਕੋਈ ਨਹੀਂ ਆਇਆ ਵੀਰ ਜੀ ਇੱਥੇ, ਕੋਈ ਨਹੀਂ ਆਇਆ।
ਕਿਸੇ ਨੇ ਆ ਕੇ ਸਾਰ ਨਹੀਂ ਲਈ?
ਨਾ ਕੋਈ ਸੁਣਵਾਈ ਨਹੀਂ ਇੱਥੇ ਕਰਦੇ, ਕੋਈ ਆਉਂਦਾ ਵੀ ਨਹੀਂ, ਨਾ ਕੋਈ ਸੁਣਵਾਈ ਕਰਦਾ।
ਅੱਛਾ, ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ।
ਕੋਈ ਨਹੀਂ ਆਇਆ।
ਜਿਵੇਂ ਤੁਸੀਂ ਦੱਸ ਰਹੇ ਕਿ ਬਾਈ ਹੁਰੀ ਸਰਵਿਸਮੈਨ ਨੇ, ਸਰਵਿਸ ਕਰਦੇ ਨੇ, ਫਿਰ ਵੀ ਨਹੀਂ ਕਿਤੇ ਕਿਸੇ ਨੇ ਸੁਣਵਾਈ ਕੀਤੀ?
ਹਾਂਜੀ, ਉਹੀ। ਹਾਂਜੀ। ਨਾ ਕਿਤੇ ਨਹੀਂ ਸੁਣਵਾਈ ਹੋਈ।
ਕਿਸੇ ਨੇ ਆ ਕੇ ਸਾਰ ਨਹੀਂ ਲਈ?
ਨਾ, ਕੋਈ ਵੀ ਨਹੀਂ ਆਇਆ।
ਤੇ ਜਿਵੇਂ ਸੇਵਾ ਕਰਨ ਵਾਲੇ ਵੀਰ ਹੁਣ ਮਾਝੇ ਏਰੀਏ ਦੇ ਨਾਲ ਨਾਲ ਦੁਆਬੇ ਤੋਂ ਜਾਂ ਫਿਰ ਪਰਲੀ ਸਾਈਡ ਮਾਲਵੇ ਤੋਂ ਆ ਰਹੇ ਨੇ, ਤੇ
ਹਾਂਜੀ। ਹਾਂਜੀ, ਉਹ ਤੇ ਵੀਰ ਜੀ ਚਲੋ ਖਾਣਾ ਖੁਣਾ ਦੇ ਕੇ ਜਾਂਦੇ ਆ ਨਾ।
ਹੂੰ
ਘਰ ਦੀ ਮਤਲਬ ਸਾਨੂੰ ਜ਼ਿਆਦਾ ਜ਼ਰੂਰਤ ਸਾਨੂੰ ਪਾਣੀ ਦੀ ਆ ਹੁਣ ਇਸ ਟਾਈਮ।
ਹੂੰ
ਪਾਣੀ ਹੋਵੇਗਾ ਤਾਂ ਅਸੀਂ ਥੋੜ੍ਹਾ ਬਹੁਤਾ ਸਾਫ਼ ਸਫਾਈ ਕਰਾਂਗੇ ਆਪਣੇ ਘਰ ਦੀ।
ਹੂੰ
ਇੱਦਾਂ ਦਾ ਕੁਛ, ਬਿਜਲੀ ਤੇ ਕੱਟੀ ਗਈ ਬੜੇ ਦਿਨਾਂ ਦੀ।
ਹੂੰ। ਕਿੰਨੇ ਦਿਨ ਹੋ ਗਏ ਬਿਜਲੀ ਕੱਟੇ ਨੂੰ?
7 ਡੇਜ਼ ਹੋ ਗਏ ਬਿਜਲੀ ਕੱਟੀ ਨੂੰ।
7 ਦਿਨਾਂ ਤੋਂ ਬਿਜਲੀ ਵੀ ਨਹੀਂ ਹੈਗੀ ਇੱਥੇ, ਤੇ ਲਗਾਤਾਰ ਮਤਲਬ ਕਿ ਇੱਥੇ ਬਿਜਲੀ ਵੀ ਨਹੀਂ ਹੈਗੀ ਤੇ ਇਹ ਇੰਨਾ ਜਿਹੜਾ
ਹਾਂਜੀ, ਬਿਜਲੀ ਵੀ ਨਹੀਂ ਆਈ। ਹਾਂਜੀ, ਬਿਜਲੀ ਪਾਣੀ ਕੁਛ ਵੀ ਨਹੀਂ ਹੈਗਾ ਇੱਥੇ। ਮੰਨ ਲਓ ਕਿ 2-2 ਫੁੱਟ ਆ ਜਿਹੜਾ ਮਤਲਬ ਆ ਚਿੱਕੜ ਆ ਨਾ, ਇਹ ਚੜਿਆ ਸੀ 2-2 ਫੁੱਟ।
ਹੂੰ ਹੂੰ ਅੱਛਾ, ਦੋ ਦੋ ਕੱਲ੍ਹ ਦੇ ਸਫਾਈ ਕਰ ਰਹੇ ਹੋ ਤੁਸੀਂ।
ਕੱਲ੍ਹ ਦੀ ਅਸੀਂ ਸਫਾਈ ਕਰਵਾਉਣ ਡਏ ਹਾਂ। ਹਾਂਜੀ। ਹਾਂਜੀ, ਕੱਲ੍ਹ ਦੀ।
ਤੇ ਜਦੋਂ ਹੁਣ ਇੱਥੇ ਤੁਸੀਂ ਆਉਂਦੇ ਹੋ, ਤੁਸੀਂ ਦੇਖਦੇ ਹੋ, ਪਹਿਲਾਂ ਤੁਸੀਂ ਮਤਲਬ ਕਿ ਕੀ ਦੇਖਦੇ ਹੋ ਵੀ ਇੱਥੇ ਤੁਹਾਡਾ ਜਿਹੜਾ ਪਾਣੀ ਲੱਥ ਜਾਂਦਾ, ਉਸ ਤੋਂ ਬਾਅਦ ਤੁਸੀਂ ਕੀ ਕੁਛ ਚੈੱਕ ਸੰਭਾਲਣ ਦੀ, ਕੀ ਕੁਛ ਸੰਭਾਲਣ ਦੀ ਕੋਸ਼ਿਸ਼ ਕਰਦੇ ਹੋ ਤੁਸੀਂ ਕਿ ਹਾਂ ਵੀ ਉਹ ਚੀਜ਼ ਤਾਂ ਬਚ ਗਈ ਹੋਣੀ ਹੈ?
ਮੈਂ ਜਲਦੀ ਜਲਦੀ ਕੱਪੜੇ ਹੀ ਦੇਖੇ ਵੀਰ ਜੀ ਬੱਚਿਆਂ ਦੇ ਕਿ ਕੱਪੜੇ ਬਚੇ ਹੋਣਗੇ।
ਹੂੰ ਹੂੰ
ਉਹ ਕੱਪੜੇ ਕੁਛ ਵੀ ਨਹੀਂ, ਸਰਦੀ ਵਾਲਾ ਜਿੰਨਾ ਵੀ ਸਮਾਨ ਹੈ ਕੁਛ ਵੀ ਨਹੀਂ ਬਚਿਆ।
ਹੂੰ ਕੁਛ ਵੀ ਨਹੀਂ ਬਚਿਆ।
ਕੁਛ ਵੀ ਨਹੀਂ ਬਚਿਆ। ਇੱਥੋਂ ਤੱਕ ਕਿ ਬੱਚਿਆਂ ਦੇ ਮੰਨ ਲਓ ਕਾਗਜ਼ ਪੱਤਰ ਜਿੰਨੇ ਵੀ ਆ, ਕੁਛ ਨਹੀਂ ਬਚਿਆ।
ਅੱਛਾ, ਸਰਟੀਫਿਕੇਟ ਵਗੈਰਾ ਉਹ ਵੀ ਨਹੀਂ, ਕੁਛ ਵੀ ਨਹੀਂ ਬਚਿਆ?
ਸਭ ਕੁਛ, ਆਧਾਰ ਕਾਰਡ ਬੱਚਿਆਂ ਦੇ, ਆਪਣੇ ਮੇਰੇ ਹੀ ਕਾਗਜ਼, ਮੇਰੇ ਆਪਣੇ ਸਰਟੀਫਿਕੇਟ ਹੀ, ਕੁਛ ਵੀ ਨਹੀਂ ਬਚਿਆ।
ਮੌਕਾ ਹੀ ਨਹੀਂ ਮਿਲਿਆ ਜਾਣ ਦਾ ਬਾਹਰ ਜਾਂਦਾ ਤੇ ਖਾਣ ਦਾ ਵੀ।
ਕੁਛ ਵੀ ਨਹੀਂ ਬਚਿਆ। ਭੈਣ ਹੁਰੀ ਦੱਸਦੇ ਨੇ ਕਿ ਇਹ ਪਾਣੀ ਦਾ ਇੱਕ ਅਜਿਹੀ ਹੜ੍ਹ ਆਇਆ ਕਿ ਸਭ ਕੁਛ ਜ਼ਿੰਦਗੀ ਦੀ ਕਹਿ ਲਈਏ ਜਮ੍ਹਾਂ ਪੂੰਜੀ ਸੀ ਜਿਹੜੀ, ਸਰਟੀਫਿਕੇਟ ਵਗੈਰਾ ਜੋ ਵੀ ਕੁਛ ਬਣਾਏ ਹੋਏ ਸੀ, ਜੋ ਵੀ ਕਾਗਜ਼ ਪੱਤਰ ਸੀ, ਭੈਣ ਹੁਰੀ ਦੱਸਦੇ ਨੇ ਕਿ ਕੁਛ ਕੈਸ਼ ਵੀ ਇਹਨਾਂ ਨੇ ਕਢਾ ਕੇ ਕਿਸੇ ਕੰਮ ਵਾਸਤੇ ਰੱਖਿਆ ਸੀ, ਉਹ ਵੀ ਪਾਣੀ ਨਾਲ ਹੀ ਵਹਾ ਕੇ ਲੈ ਗਿਆ। ਤੇ ਘਰ ਦੀ ਜ਼ਰੂਰਤ ਦੇ ਜਿਹੜੇ ਵੀ ਸਮਾਨ ਸੀ, ਭਾਂਡੇ ਤੱਕ ਨੇ ਇਹਨਾਂ ਦੇ ਜਿਹੜੇ, ਉਹ ਪਾਣੀ ਵਹਾ ਕੇ ਲੈ ਗਿਆ। ਤੇ ਭੈਣੇ, ਜਦੋਂ ਤੁਸੀਂ ਇੱਥੋਂ ਕਿਸੇ ਬਾਹਰ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਹੋ ਕਿਸੇ ਸੰਸਥਾ ਨਾਲ ਜਾਂ ਹੋਰ, ਉਹਨਾਂ ਨੇ ਕਿਸੇ ਨੇ ਦੱਸਿਆ, ਮਤਲਬ ਕਿ ਇਹ ਗੱਲ ਦਾ ਆਸ਼ਵਾਸਨ ਦਿੱਤਾ ਕਿ ਹਾਂ ਤੁਹਾਡੀ ਮਦਦ ਕੀਤੀ ਜਾਊਗੀ?
ਨਾ, ਕੋਈ ਵੀ ਨਹੀਂ ਆਉਂਦਾ।
ਨਹੀਂ ਵੀਰ ਜੀ, ਕੋਈ ਵੀ ਨਹੀਂ, ਬਸ ਆਉਂਦੇ ਆ, ਫੋਟੋਆਂ ਖਿੱਚਦੇ ਆ ਤੇ ਚੱਲ ਜਾਂਦੇ ਆ। ਕੁਛ ਵੀ ਨਹੀਂ ਉਹਨਾਂ ਕੋਲ ਵੀ ਇਹੋ ਜਿਹਾ ਕੁਛ ਵੀ ਨਹੀਂ ਕਿਹਾ।
ਹੂੰ ਕੋਈ ਨਹੀਂ ਮਤਲਬ ਕਿ ਮਦਦ?
ਹਾਂਜੀ, ਕੁਛ ਨਹੀਂ ਕਿਹਾ ਇਹੋ ਜਿਹਾ। ਆਉਂਦੇ, ਫੋਟੋ ਖਿੱਚਦੇ ਆ, ਵੀਡੀਓ ਵਗੈਰਾ ਬਣਾਉਂਦੇ ਆ, ਚੱਲ ਜਾਂਦੇ ਆ।
ਹੂੰ ਮਤਲਬ ਕਿ ਸਰਕਾਰੀ ਅਧਿਕਾਰੀ ਨੇ ਜਿਹੜੇ ਜਾਂ ਫਿਰ ਪ੍ਰਸ਼ਾਸਨ ਕਹਿ ਦਈਏ, ਸਿਰਫ ਆਪਣੀਆਂ ਫਾਰਮੈਲਟੀਆਂ ਕਰਨ ਵਾਸਤੇ ਇੱਥੇ ਆਉਂਦਾ।
ਕੋਈ ਪ੍ਰਸ਼ਾਸਨ ਤੇ ਕੋਈ ਆਇਆ ਹੀ ਨਹੀਂ ਨਾ ਇੱਥੇ, ਕੋਈ ਨਹੀਂ ਆਇਆ।
ਹੂੰ ਤੁਹਾਡੇ ਇਲਾਕੇ ਦੇ ਜਿਹੜੇ ਐਮਐਲਏ ਆ, ਮੰਤਰੀ ਨੇ, ਕਿਸੇ ਨੇ?
ਐਮਐਲਏ ਮਤਲਬ ਅੱਜ ਆਏ ਸੀ ਮਤਲਬ?
ਨਹੀਂ, ਕੱਲ੍ਹ ਆਏ।
ਕੱਲ੍ਹ ਆਏ, ਸਾਡੇ ਘਰ ਤੇ ਨਹੀਂ ਆਏ, ਉੱਧਰ ਹੀ ਗਏ ਡੀਸੀ ਸਾਡਾ ਨਹੀਂ ਕਿਸੇ ਨੇ ਵੀ ਹਾਲ ਪੁੱਛਿਆ।
ਤੁਹਾਡਾ ਕਿਸੇ ਨੇ ਹਾਲ ਨਹੀਂ ਪੁੱਛਿਆ?
ਕਿਸੇ ਨੇ ਨਹੀਂ ਪੁੱਛਿਆ। ਮੰਨ ਲਓ ਉਹਨਾਂ ਨੂੰ ਇਹੀ ਹੈ ਕਿ ਇਹਨਾਂ ਦਾ ਘਰ ਨਹੀਂ ਢੱਠਾ, ਪਰ ਘਰ ਦੀ ਕੰਡੀਸ਼ਨ ਤੇ ਖਰਾਬ ਹੋ ਗਈ ਹੈ ਨਾ। ਮੰਨ ਲਓ CRPF 'ਚ ਕਿੰਨੀ ਮੁਸ਼ਕਲ ਕਮਾਈ ਕਰਦੇ, ਬੱਚਿਆਂ ਨੇ ਇੱਥੇ ਛੱਡ ਕੇ ਜਾਣਾ, 3-4 ਮਹੀਨੇ ਬਾਅਦ ਘਰ ਆਉਣਾ।
ਤੇ ਬਾਈ ਹੁਰੀ ਦੇਖੋ, ਹਾਂ,
ਸਾਡੇ ਕੋਲ ਕੋਈ ਹੋਰ ਜ਼ਮੀਨ ਜਾਇਦਾਦ ਤੇ ਕੁਛ ਵੀ ਨਹੀਂ ਸਵਾਏ ਸਰਵਿਸ ਦੇ, ਕੁਛ ਨਹੀਂ ਹੈਗਾ,
ਕੁਛ ਨਹੀਂ ਹੈਗਾ।
ਸਾਰਾ ਨੌਕਰੀ ਦਾ ਸਵਾਲ ਕੋਈ ਨਹੀਂ ਆ, ਸਾਰੇ ਪਿੰਡ
ਸਿਰਫ ਇੱਕ ਨੌਕਰੀ
ਪਰ ਹੁਣ
ਵਾਲੇ।
CRP 'ਚ ESI ਦੇ, ਕੁਛ ਨਹੀਂ ਹੈਗਾ ਸਾਡੇ ਕੋਲ ਸਵਾਏ।
ਤਾਂ ਪਰ ਹੁਣ ਸਾਰਾ ਕੁਝ ਬਰਬਾਦ ਹੋ ਗਿਆ।
ਸਾਰਾ ਕੁਛ ਮੰਨ ਲਓ ਕਿ ਸਾਰੀ ਸਰਵਿਸ ਇਹਨਾਂ ਦੀ 24 ਸਾਲ ਇਹਨਾਂ ਸਰਵਿਸ ਕੀਤੀ, ਸਾਰਾ ਪੈਸਾ ਹੀ ਘਰ ਹੀ ਲਾਇਆ, ਘਰ ਬਣਾਇਆ ਆਪਣਾ, ਬੱਚੇ ਪੜ੍ਹਾਏ, ਬੇਟੀ ਹਜੇ ਪੜ੍ਹਨ ਦੀ, ਬੇਟੇ ਨੇ ਪੜ੍ਹਿਆ, ਉਹ ਸਾਰਾ ਸਾਡਾ ਮਤਲਬ ਖਤਮ ਹੋ ਗਿਆ।
ਉਹ ਸਾਰਾ ਹੀ ਮਤਲਬ।
ਤਾਂ ਬਹੁਤ ਸਾਨੂੰ ਸੁਣ ਕੇ ਵੀ ਦੁੱਖ ਆਉਂਦਾ ਇਸ ਗੱਲ ਦਾ ਕਿ ਬਾਈ ਹੋਰਾਂ ਦੀ 24 ਸਾਲਾਂ ਦੀ ਕਮਾਈ ਜਿਹੜੀ ਕਹਿੰਦੇ ਕਿ ਇੱਥੇ ਲੱਗੀ ਹੋਈ ਸੀ, ਉਹ ਵੀ ਖਤਮ।
ਮੇਨ ਮੰਨ ਲਓ ਕਿ ਬੰਦੇ ਨੇ ਇਹੀ ਹੁੰਦਾ ਕਿ ਘਰ ਬਣਾਉਣਾ ਮੈਂ, ਉਹ ਘਰ ਸਾਰਾ ਖਤਮ ਹੋ ਗਿਆ,
ਹਾਂਜੀ। ਬਣਿਆ ਬਣਾਇਆ ਸਾਰਾ ਇੱਕਦਮ ਬਰਬਾਦ।
ਸਾਰਾ ਖਤਮ, ਸਾਰਾ ਪੈਸਾ ਅਸੀਂ ਘਰ ਤੇ ਲਾਇਆ ਅੱਜ ਤੱਕ, ਸਾਰਾ ਤੁਹਾਡੇ ਸਾਹਮਣੇ।
ਬਣਿਆ ਬਣਾਇਆ ਸਾਰਾ ਘਰ ਭੈਣ ਹੋਰੀ ਕਹਿੰਦੇ ਕਿ ਖਰਾਬ ਹੋ ਗਿਆ ਤੇ ਬੱਚਿਆਂ ਦੀ ਸਰਟੀਫਿਕੇਟ ਤੱਕ ਨਹੀਂ ਰਹੇ, ਘਰ ਦੇ ਵਿੱਚ ਜੋ ਕੈਸ਼ ਵਗੈਰਾ, ਹੋਰ ਤਾਂ ਹੋਰ ਕੀ ਭਾਂਡੇ ਵੀ ਨਹੀਂ ਰਹੇ ਜਿਨ੍ਹਾਂ ਦੇ ਨਾਲ ਸ਼ਾਮ ਨੂੰ ਇਹ ਹੋਵੇ ਕਿ ਸ਼ਾਮ ਨੂੰ ਅਸੀਂ ਰੋਟੀ ਖਾ ਲਈਏ।
ਹਾਂਜੀ, ਆਹ ਹੁਣ ਕਦੋਂ ਦਾ ਮਤਲਬ ਦਿਨ ਚੜ੍ਹਿਆ, ਅਜੇ ਤੱਕ ਅਸੀਂ ਚਾਹ ਤੋਂ ਇਲਾਵਾ ਕੋਈ ਖਾਣਾ ਖੁਣਾ ਕੁਛ ਨਹੀਂ ਖਾਧਾ।
ਤੁਹਾਡੇ ਕੋਲੇ ਕੋਈ ਖਾਣਾ ਲੈ ਕੇ ਪਹੁੰਚਿਆ ਨਹੀਂ?
ਖਾਣਾ ਮਤਲਬ ਉਹ ਦੂਜਾ ਦੇ ਕੇ ਜਾਂਦੇ ਨਾ ਸੁੱਕਾ, ਤੇ ਮਤਲਬ ਬਣਾਇਆ ਹੀ ਨਹੀਂ, ਸਿਲੰਡਰ ਵਗੈਰਾ ਸਾਰੇ ਹੈ ਹੀ ਨਹੀਂ ਕੁਛ ਵੀ।
ਕੁਛ ਵੀ ਨਹੀਂ ਹੈਗਾ ਇੱਥੇ, ਮਤਲਬ ਕਿ ਤੁਹਾਡੇ ਕੋਲੇ ਹਨਾ ਵੀ ਜੇ ਖਾਣਾ ਪਕਾਉਣ ਵਾਸਤੇ ਵੀ ਕੋਈ ਸਾਧਨ ਚਾਹੀਦਾ ਨਾ, ਜੇ ਉਹ ਸਾਧਨ ਕੁਛ ਵੀ ਨਹੀਂ। ਤੁਸੀਂ ਫਿਰ ਜਿਹੜੇ ਖਾਣਾ ਦੇਣ ਆਉਂਦੇ ਨੇ, ਤੁਸੀਂ ਉਹਨਾਂ ਨੂੰ ਕਹਿੰਦਾ ਨਹੀਂ?
ਕੁਛ ਉਹ ਅੱਜ ਆਏ ਨਹੀਂ ਵੀਰ ਜੀ, ਅੱਜ ਨਹੀਂ ਆਏ।
ਤੇ ਤੁਸੀਂ ਹੁਣ ਤੱਕ ਕੁਛ ਵੀ ਖਾਧਾ?
ਨਹੀਂ, ਹੁਣ ਤੱਕ ਕੁਛ ਨਹੀਂ ਖਾਧਾ।
ਕੱਲੀ ਚਾਹ ਪੀਤੀ ਹੈ ਵੀ ਤੁਸੀਂ?
ਹਾਂਜੀ, ਕੱਲੀ ਚਾਹ ਪੀਤੀ।
ਚਾਹ ਤੁਸੀਂ ਇੱਥੇ ਪੀ ਲਈ ਸੀ ਜਾਂ ਫਿਰ ਕਿਵੇਂ ਸੰਸਥਾ?
ਨਹੀਂ, ਚਾਹ ਘਰੇ ਬਣਾਈ।
ਅੱਛਾ, ਚਾਹ ਬਣਾਉਣ ਵਾਸਤੇ ਮਤਲਬ ਕੋਈ ਸਾਧਨ ਹੈਗਾ ਸੀ?
ਹਾਂਜੀ। ਹਾਂਜੀ ਹਾਂਜੀ, ਬਾਕੀ ਹੋਰ ਜੇ ਸਬਜ਼ੀ ਵਗੈਰਾ ਕੁਛ ਵੀ ਨਹੀਂ ਇੱਦਾਂ ਦਾ ਹੈਗਾ।
ਰੋਟੀ ਵੀ ਨਹੀਂ ਖਾਧੀ ਹਾਲੇ ਤੱਕ। ਤਕਰੀਬਨ 2, 1:30, 2 ਵਜੇ ਦਾ ਸਮਾਂ ਹੋਇਆ ਪਿਆ। ਭੈਣ ਹੋਰੀ ਕਹਿੰਦੇ ਨੇ ਕਿ ਸਿਰਫ ਸਵੇਰ ਦੀ ਚਾਹ ਪੀਤੀ ਹੋਈ ਹੈ, ਕੁਛ ਵੀ ਹਾਲੇ ਤੱਕ ਜਿਹੜਾ ਕਿ ਖਾਣ ਪੀਣ ਦਾ ਹੋਰ ਪ੍ਰਬੰਧ ਨਹੀਂ ਹੈਗਾ ਇੱਥੇ, ਤਾਂ ਕਰਕੇ ਕਿਉਂਕਿ ਭਾਂਡੇ ਹੀ ਨਹੀਂ ਹੈਗੇ, ਨਾ ਕੋਈ ਪਕਾਉਣ ਦਾ ਪ੍ਰਬੰਧ ਹੈਗਾ, ਨਾ ਕੋਈ ਭਾਂਡੇ ਹੈਗੇ ਜਿਨ੍ਹਾਂ ਦੇ ਵਿੱਚ ਖਾਇਆ ਜਾ ਸਕੇ। ਸੋ ਬਾਈ ਇੱਧਰ ਨੂੰ ਆ ਜਾਓ ਇੱਕ ਵਾਰੀ ਨਾ, ਤੁਸੀਂ ਆਪਣਾ ਫੋਨ ਨੰਬਰ ਹੈ ਜਿਹੜਾ ਉਹ ਦੱਸ ਦਿਓ ਤਾਂ ਕਿ ਕੋਈ ਵੀਰ ਤੁਹਾਡੀ ਮਦਦ ਜ਼ਰੂਰ ਕਰੇ। ਅਸੀਂ ਚਾਹੁੰਦੇ ਹਾਂ ਕਿ ਦੇਖੋ ਤੁਸੀਂ ਸਰਵਿਸ ਕਰਦੇ ਹੋ ਸਾਡੇ ਲਈ, ਜਿੰਨੀ ਵੀ ਕਹਿ ਲਈਏ ਕਿ ਬਾਰਡਰਾਂ ਤੇ CRPF ਆ ਜਾਂ ਫਿਰ BSF ਆ, ਜਿੰਨੇ ਵੀ ਜਵਾਨ ਖੜਦੇ ਨੇ।
ਦੇਸ਼ ਦੀ ਰੱਖਿਆ ਕਰਦੇ, ਪਰ ਪਰਿਵਾਰ ਦੀ ਰੱਖਿਆ ਤਾਂ ਕਿਸੇ ਨੇ ਨਹੀਂ ਕੀਤੀ।
ਕਿਉਂਕਿ ਆਹ ਦੇਖੋ ਭੈਣ ਹੋਰੀ ਕਹਿ ਰਹੇ ਨੇ ਕਿ ਜਿਵੇਂ ਦੇਸ਼ ਦੀ ਰੱਖਿਆ ਇਹ ਕਰਦੇ ਸੀ ਕਿ ਆਪਣੀ ਸਾਰਿਆਂ ਦੀ ਮਿਲ ਕੇ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਇਹਨਾਂ ਦੇ ਪਰਿਵਾਰ ਨੂੰ ਸੰਭਾਲੀਏ, ਪਰ ਪਿੱਛੋਂ ਕਹਿ ਲਈਏ ਕਿ ਨਾ ਕਿਸੇ ਸਰਕਾਰ, ਨਾ ਕਿਸੇ ਪ੍ਰਸ਼ਾਸਨ ਨੇ ਇਹਨਾਂ ਦੀ ਬਾਂਹ ਫੜੀ।
ਕਿਸੇ ਨੇ ਨਹੀਂ ਵੀਰ ਜੀ, ਕੋਈ ਐਵੇਂ ਝੂਠੇ ਜਿਹੇ ਦਲਾਸੇ ਦੇਈ ਜਾਂਦੇ, ਕੁਛ ਵੀ ਨਹੀਂ ਕੀਤਾ।
ਬੜਾ ਦੁੱਖ ਵਾਲਾ ਪਰਿਵਾਰ ਹੈ ਬਾਈ ਜੀ ਤੇ ਬਹੁਤ ਇਸ ਟਾਈਮ ਮੁਸ਼ਕਲ ਦਾ ਸਮਾਂ ਚੱਲ ਰਿਹਾ। ਬਾਈ ਜੀ, ਇੱਕ ਵਾਰੀ ਨਾ ਤੁਹਾਡਾ ਕੰਟੈਕਟ ਨੰਬਰ ਬੋਲ ਦਿਓ, ਤਾਂ ਕਿ ਅਸੀਂ ਚਾਹੁੰਦੇ ਹਾਂ ਸਾਡੀ ਵੀਡੀਓ ਦੇਖ ਕੇ ਜੇਕਰ ਕੋਈ ਵੀ ਮਦਦਗਾਰ ਵੀਰ ਹੋਵੇ ਤਾਂ ਬਾਈ ਹੋਰਾਂ ਦੀ ਮਦਦ ਜ਼ਰੂਰ ਕਰਿਓ, ਕਿਉਂਕਿ ਬਾਈ ਹੋਰਾਂ ਦੇ ਕਹਿੰਦੇ ਕਿ ਘਰ 'ਚ ਹੁਣ ਖਾਣ ਵਾਲੇ ਭਾਂਡੇ ਵੀ ਨਹੀਂ ਬਚੇ ਤੇ ਸਥਿਤੀ ਇਹ ਹੋਈ ਪਈ ਹੈ ਕਿ ਬਾਈ ਹੋਰੇ ਕਹਿੰਦੇ ਵੀ ਸਵੇਰ ਦੇ ਰੋਟੀ ਵੀ ਨਹੀਂ ਖਾਧੀ। ਯਾਰ, ਬੜਾ ਦੁੱਖ ਹੁੰਦਾ ਇਹੋ ਜਿਹੀਆਂ ਗੱਲਾਂ ਸੁਣ ਕੇ ਯਾਰ, ਵੀ ਸਵੇਰ ਦੇ ਭੁੱਖਣ ਭਾਣੇ ਬੱਚੇ ਬੈਠੇ ਨੇ, ਸਗੋਂ ਆਪਣੇ ਘਰ ਦੇ ਵਿੱਚੋਂ ਗਾਰਾ ਕੱਢਣ ਤੇ ਲੱਗੇ ਹੋਏ ਨੇ, ਉੱਤੋਂ ਕੰਮ ਜ਼ਿਆਦਾ ਪਰ ਖਾਣ ਨੂੰ ਕੁਛ ਨਹੀਂ। ਬੜੀ ਮੁਸ਼ਕਲ ਦੀ ਸਥਿਤੀ ਹੈ। ਬਾਈ ਜੀ, ਇੱਕ ਵਾਰੀ ਆਪਣਾ ਕੰਟੈਕਟ ਨੰਬਰ ਬੋਲ ਦਿਓ।
7696384469।
ਦੁਬਾਰੇ ਫਿਰ ਬੋਲ ਦਿਓ।
7696384469।
ਨਾਮ ਕੀ ਹੈ ਬਾਈ ਜੀ ਤੁਹਾਡਾ?
ਹਰਪਿੰਦਰ ਸਿੰਘ ਜੀ।
ਹਰਪਿੰਦਰ ਸਿੰਘ।
ਹਾਂਜੀ।
ਤੇ ਤੁਸੀਂ ਐਕਸ ਸੌਰੀ, ਤੁਸੀਂ ਸਰਵਿਸਮੈਨ ਹੋ?
ਮੈਂ ਸਰਵਿਸਮੈਨ ਹਾਂ, ਛੱਤੀਸਗੜ੍ਹ ਦੇ ਜੰਗਲਾਂ 'ਚੋਂ ਮੈਂ ਉੱਥੇ ਆਪਰੇਸ਼ਨ ਚੱਲਣ ਡਿਆ ਹੁੰਦਾ ਮੇਰੇ ਕੋਲ। ਆਹ ਤੇ ਮੈਂ ਪਾਣੀ ਦੀ ਵਾੜ ਆਉਣ ਕਰਕੇ ਮੈਂ ਛੁੱਟੀ ਲੈ ਕੇ ਆਇਆ ਐਮਰਜੈਂਸੀ।
ਅੱਛਾ।
ਬਾਕੀ ਮੈਨੂੰ ਪਤਾ ਲੱਗਾ ਵੀ ਮੇਰਾ ਪਿੰਡ ਡੁੱਬ ਗਿਆ, ਬੱਚੇ ਵੀ ਇੱਥੇ ਘਰ ਨਹੀਂ ਆ।
ਹੂੰ
ਮੈਨੂੰ ਇੱਥੋਂ ਫੋਨ ਜਾਂਦਾ ਵੀ ਤੇਰਾ ਘਰ ਡੁੱਬ ਗਿਆ, ਤੇਰਾ ਗੇਟ ਟੁੱਟ ਗਿਆ, ਤੇਰਾ ਕੁਝ ਹੋ ਗਿਆ।
ਹੂੰ
ਪਰ ਮੈਂ ਤਾਂ ਉੱਥੇ ਸੁਣਦਾ ਰਿਹਾ, ਮੈਂ ਆਣ ਕੇ ਪਿੰਡ ਆਣ ਕੇ ਵੇਖਿਆ ਵਾਕਈ ਮੇਰਾ।
ਹੂੰ
ਕੰਡੀਸ਼ਨ ਇੱਕਦਮ ਵੀਰ ਜੀ ਖਰਾਬ ਹੋ ਗਈ ਸਾਡੇ ਘਰ ਦੀ।
ਹੂੰ
ਵੇਖ ਹੀ ਸਕਦੇ, ਸਾਰਾ ਘਰ ਬਹਿ ਗਿਆ।
ਸਾਰਾ ਘਰ ਖਰਾਬ ਹੋ ਗਿਆ।
ਹਾਂਜੀ।
ਤਾਂ ਅਸੀਂ ਬੇਨਤੀ ਕਰਾਂਗੇ ਕਿ ਜੇਕਰ ਕੋਈ ਵੀ ਵੀਰ ਜਿਹੜਾ ਮਦਦਗਾਰ ਹੋਵੇ, ਕੋਈ ਵੀ ਜਿਹੜਾ ਵੀਰ ਬਾਈ ਹੋਰਾਂ ਦੀ, NRI ਵੀਰ, ਕਿਉਂਕਿ ਬਹੁਤ ਮਦਦ ਕਰ ਰਹੇ ਨੇ ਇਸ ਟਾਈਮ ਲੋਕਾਂ ਦੀ, ਤਾਂ ਵੀਰ ਹੋਰਾਂ ਦੀ ਜ਼ਰੂਰ ਬਾਂਹ ਫੜੀ ਜਾਵੇ, ਕਿਉਂਕਿ ਵੀਰ ਹੋਰਾਂ ਦੇ ਕਹਿ ਲਈਏ ਕਿ ਇਸ ਟਾਈਮ ਜਿਹੜੀ ਕੰਡੀਸ਼ਨ ਆ, ਰੱਬ ਪਰਮਾਤਮਾ ਇਹੋ ਜਿਹਾ ਹਾਲਾਤ, ਇਹੋ ਜਿਹੀ ਸਥਿਤੀ ਕਿਸੇ ਨੂੰ ਨਾ ਦੇਵੇ। ਬਾਈ ਹੋਰੀਂ ਕਹਿੰਦੇ ਰੋਟੀ ਵੀ ਨਹੀਂ ਖਾਧੀ। ਯਾਰ, ਇਹ ਸੁਣ ਕੇ ਬਹੁਤ ਦੁੱਖ ਹੁੰਦਾ ਹੈ ਬਾਈ ਯਾਰ ਸਾਨੂੰ ਪਰਸਨਲ ਤੌਰ ਤੇ ਬਾਈ ਬਹੁਤ ਅੰਦਰੋਂ ਦਿਲ ਦੁਖਦਾ ਕਿ ਯਾਰ ਕਿਹੋ ਜਿਹਾ ਸਮਾਂ ਦੇਤਾ ਪਰਮਾਤਮਾ ਨੇ ਕਿ ਪੰਜਾਬੀ ਜਿਹੜੇ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲੇ ਸੀ, ਬਾਈ ਹੋਰੀਂ ਫਿਰ ਵੀ ਬਾਹਰ ਜਾ ਕੇ ਸਰਵਿਸ ਕਰ ਰਹੇ ਨੇ, ਆਪਣੇ ਪੰਜਾਬ ਦੇ, ਆਪਣੇ ਦੇਸ਼ ਦੇ ਲੋਕਾਂ ਦੇ ਲਈ ਸੁਰੱਖਿਆ ਦੇ ਜਿਹੜੇ ਪ੍ਰਬੰਧ ਕਰਦੇ ਨੇ, ਸੁਰੱਖਿਅਤ ਲੋਕ ਰਹਿਣ ਇਸ ਕਰਕੇ ਆਪ ਬਾਰਡਰਾਂ ਤੇ ਖੜ੍ਹੇ ਨੇ, ਉੱਥੇ ਜਾ ਕੇ ਲੜਦੇ ਨੇ, ਪਰ ਦੂਜੇ ਪਾਸੇ ਇਹਨਾਂ ਦੇ ਆਪਣੇ ਘਰ ਨੇ ਜਿਹੜੇ ਉਹ ਬਰਬਾਦ ਹੋ ਗਏ। ਸੋ ਤੁਸੀਂ ਕਮੈਂਟ ਬਾਕਸ 'ਚ ਆਪਣੀ ਰਾਏ ਜ਼ਰੂਰ ਦਿਓ ਕਿ ਹੁਣ ਬਾਈ ਹੋਰਾਂ ਦੀ ਮਦਦ ਕਿਸ ਤਰ੍ਹਾਂ ਕੀਤੀ ਜਾਵੇ।
24 ਸਾਲ ਵੀਰ ਜੀ ਸਰਵਿਸ ਕੀਤੀ, ਸਾਰਾ ਪੈਸਾ ਘਰ ਤੇ ਲਾਇਆ ਸੀ।
ਹਾਂਜੀ, ਸਾਰੇ ਦਾ ਸਾਰਾ ਪੈਸਾ।
ਸਾਰਾ ਘਰ ਵੀ ਖਰਾਬ ਹੋ ਗਿਆ ਤੇ ਸਮਾਨ ਵੀ ਖਰਾਬ ਹੋ ਗਿਆ।
ਤਾਂ ਬੇਨਤੀ ਕਰਾਂਗੇ ਕਿ ਜ਼ਰੂਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਰਾਏ ਦਿਓ ਕਿ ਬਾਈ ਹੋਰਾਂ ਦੀ ਮਦਦ ਕਿਸ ਤਰ੍ਹਾਂ ਕੀਤੀ ਜਾਵੇ। ਜੇਕਰ ਕੋਈ ਬਾਈ ਮਦਦ ਕਰਨਾ ਚਾਹੁੰਦਾ ਤਾਂ ਬਾਈ ਹੋਰਾਂ ਨੰਬਰ ਦੱਸਤਾ, ਜ਼ਰੂਰ ਬਾਈ ਹੋਰਾਂ ਨਾਲ ਸੰਪਰਕ ਕੀਤਾ ਜਾਵੇ। ਜੁੜੇ ਰਹੋ Awaaz Panjab TV ਦੇ ਨਾਲ। ਸਤਿ ਸ਼੍ਰੀ ਅਕਾਲ।